ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਲੈ ਕੇ ਆਵਾਂਗੇ ਜੀ। ਸਾਰੇ ਸੂਟ ਦੁਪੱਟੇ ਨਾਲ ਰਹਿਣਗੇ ਜੀ, ਕੋਟੇ ਡੋਰੀਏ ਦਾ ਦੁਪੱਟਾ ਰਹੂਗਾ ਜੀ। ਸਾਰੇ ਸੂਟ ਕਾਟਨ ਦੇ ਰਹਿਣਗੇ, ਵਿਦਆਊਟ ਲਾਈਨਿੰਗ ਲੱਗਣ ਵਾਲੇ ਨੇ, ਸੀਨ ਵਾਲੇ ਸੂਟ ਨੇ ਇਹ। ਸਾਰਿਆਂ ਦੇ ਸੂਟਾਂ ਦੇ ਡਿਜ਼ਾਈਨ ਬਣੇ ਹੋਣਗੇ ਜੀ, ਕੋਈ ਡਿਜ਼ਾਈਨ ਬਣਾਉਣ ਦੀ ਲੋੜ ਨਹੀਂ। ਕੋਈ ਵੀ ਆਪਾਂ ਨੂੰ ਕੋਈ ਲੈਸ ਵਗੈਰਾ ਲੈ ਕੇ ਇਹਦੇ ਉੱਤੇ ਲਗਵਾਉਣ ਦੀ ਨਹੀਂ ਲੋੜ, ਬਸ ਆਪਾਂ ਇਦਾਂ ਹੀ ਸੂਟ ਤੁਸੀਂ ਸਾਡੇ ਕੋਲੋਂ ਲੈ ਕੇ ਸਟਿਚਿੰਗ ਕਰਵਾ ਸਕਦੇ ਹੋ। ਫੈਬਰਿਕ ਦੀ ਸਾਡੀ ਰਹੇਗੀ ਜੀ ਜ਼ਿੰਮੇਵਾਰੀ, ਕੋਈ ਤੁਹਾਨੂੰ ਕੰਪਲੇਨ ਨਹੀਂ ਆਊਗਾ ਵੀ ਅਸੀਂ ਤੁਹਾਨੂੰ ਗਲਤ ਚੀਜ਼ ਦੇਵਾਂਗੇ, ਵੀ ਅਸੀਂ ਤੁਹਾਨੂੰ ਵਧੀਆ ਫੈਬਰਿਕ ਦਿਖਾ ਕੇ ਤੁਹਾਡੇ ਤੱਕ ਵਧੀਆ ਕੱਪੜਾ ਨਹੀਂ ਪਹੁੰਚੂਗਾ। ਜਿਹੜਾ ਵੀ ਸੇਮ ਸੂਟ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਜੀ, ਸੇਮ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ। ਜਿਹੜਾ ਰੇਟ ਆਪਾਂ ਵੀਡੀਓ ਦੇ ਵਿੱਚ ਪਾਤਾ ਜੀ, ਇਸੇ ਰੇਟ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ। ਕੋਈ ਉਹਦਾ ਸ਼ਿਪਿੰਗ ਚਾਰਜਸ ਨਹੀਂ ਹੋਊਗਾ ਇੰਡੀਆ ਦੇ ਵਿੱਚ। ਬਾਕੀ ਤੁਸੀਂ ਜੇ ਕਿਸੇ ਹੋਰ ਕੰਟਰੀ ਦੇ ਵਿੱਚ ਮੰਗਾਓਗੇ ਜੀ, ਉੱਥੇ ਸ਼ਿਪਿੰਗ ਚਾਰਜਸ ਤੁਹਾਨੂੰ ਪਤਾ ਵੀ ਲੱਗਣੇ ਨੇ, ਹਨਾ। ਇੰਡੀਆ ਦੇ ਵਿੱਚ ਫ੍ਰੀ ਰਹਿਣਗੇ ਜੀ। ਬਹੁਤ ਸਾਰੇ ਸੂਟ ਨੇ, ਬਹੁਤ ਸੋਹਣੇ ਕਲਰ ਨੇ। ਅੱਜ ਆਪਾਂ ਇਹ ਭਾਰੀ ਡਿਸਕਾਊਂਟ ਤੇ ਸੂਟ ਲਾਏ ਨੇ ਜੀ। ਤੀਆਂ ਦਾ ਤਿਉਹਾਰ ਆ ਰਿਹਾ, ਇਸ ਕਰਕੇ ਭੈਣਾਂ ਲਈ ਹੈ ਨਾ ਡਿਸਕਾਊਂਟ ਹੈ ਜਿਹੜਾ ਆਪਾਂ ਨੇ ਆਫਰ ਰੱਖਿਆ, ਬਹੁਤ ਜ਼ਿਆਦਾ ਆਫਰ ਰੱਖਿਆ ਹੋਇਆ। ਪਲੀਜ਼ ਤੁਸੀਂ ਇਹ ਆਫਰ ਦਾ ਲਾਹਾ ਲੈ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਤੇ ਆਪਣਾ ਨਿਊ ਚੈਨਲ ਹੈ ਜੀ RK boutique, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ। ਉਹਦੇ ਉੱਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਿਆ ਕਰਾਂਗੇ। ਥੋੜਾ ਜਿਹਾ ਹੁਣ ਇੱਕ ਤਾਂ ਜ਼ਿਆਦਾ ਗਰਮੀ ਹੋਈ ਪਈ ਹੈ ਜੀ, ਇੱਕ ਤੁਹਾਨੂੰ ਪਤਾ ਹੈ ਵੀ ਆਪਣੀ ਮੱਝ ਸੂ ਪਈ, ਪਹਿਲਾਂ ਅਚਾਰ ਦੇ ਵਿੱਚ ਬਿਜੀ ਸੀ, ਹੁਣ ਮੱਝ ਸੂ ਪਈ, ਉਹਦੇ ਵਿੱਚ ਬਿਜੀ ਹੋ ਗਏ। ਹਜੇ ਥੋੜਾ ਜਿਹਾ 5-4 ਦਿਨ ਆਪਾਂ ਨੂੰ ਰੈਗੂਲਰ ਕਰਨ ਦੇ ਵਿੱਚ ਟਾਈਮ ਲੱਗੂਗਾ ਜੀ। ਬਾਕੀ ਗਰਮੀ ਬਹੁਤ ਜ਼ਿਆਦਾ ਦੇਖੋ ਜੀ, ਨਾਲੇ ਪੱਖਾ ਚੱਲ ਰਿਹਾ, ਮੈਨੂੰ ਫੇਰ ਵੀ ਕਿੰਨਾ ਪਸੀਨਾ ਆਇਆ ਪਿਆ, ਬੁਰਾ ਹਾਲ ਹੋਇਆ ਪਿਆ। ਚਲੋ ਜੀ, ਥੋੜਾ ਮੋਟਾ ਜੇ ਮੀਂਹ ਪੈ ਗਿਆ ਨਾ, ਫਿਰ ਠੰਡ ਹੋ ਜੂਗੀ, ਇਸ ਕਰਕੇ। ਤੇ ਕੋਸ਼ਿਸ਼ ਕਰਾਂਗੇ, ਮੈਂ ਕੋਸ਼ਿਸ਼ ਤਾਂ ਇਹੀ ਕਰਦੀ ਹਾਂ ਵੀ ਮੈਂ ਡੇਲੀ ਦੀ ਡੇਲੀ ਵੀਡੀਓ ਅਪਲੋਡ ਕਰਾਂ। ਬਾਕੀ ਥੋੜਾ ਜਿਹਾ ਕਦੇ ਕਦੇ ਸਰੀਰ ਹੈ ਨਾ, ਤੁਹਾਨੂੰ ਪਤਾ ਵੀ ਮੈਨੂੰ ਲੱਤ ਦੀ ਪ੍ਰੋਬਲਮ ਕਰਕੇ ਮੇਰੀ ਜਮੀ ਬੇਵਾਹ ਹੋ ਜਾਂਦੀ ਹੈ ਕੰਮ ਕਰਦੇ ਕਰਦੇ, ਫਿਰ ਐਂ ਹੋ ਜਾਂਦਾ ਵੀ ਚੱਲ ਛੱਡ, ਇਹਦੇ ਬਿਨਾਂ ਤਾਂ ਸਰਜੂ, ਜਿਹੜੇ ਕੰਮਾਂ ਬਿਨਾਂ ਨਹੀਂ ਸਰਦਾ ਉਹ ਜ਼ਰੂਰੀ ਨੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਸੂਟ ਹੈਗਾ ਜੀ ਇਸ ਤਰ੍ਹਾਂ ਦਾ ਲਾਈਟ ਮਸਟਰਡ ਜਿਹਾ ਕਲਰ। ਜਿਹੜਾ ਵੀ ਸੇਮ ਰੇਟ ਸੂਟ ਦਾ ਕਲਰ ਦਿਖ ਰਿਹਾ ਜੀ ਵੀਡੀਓ ਦੇ ਵਿੱਚ, ਸੇਮ ਹੋਊਗਾ ਜੀ, ਸੇਮ ਡਿਜ਼ਾਈਨਿੰਗ ਮਿਲੂਗੀ ਤੁਹਾਨੂੰ। ਕੋਈ ਵੀ ਕਲਰ ਦਾ ਫਰਕ ਨਹੀਂ ਆ ਰਿਹਾ ਵੀਡੀਓ ਦੇ ਵਿੱਚ। ਕੈਮਰੇ ਦੇ ਵਿੱਚ ਵੀ ਸੇਮ ਕਲਰ ਦਿਖ ਰਿਹਾ ਜੀ ਤੇ ਸੂਟ ਦਾ ਵੀ ਸੇਮ ਕਲਰ ਹੀ ਹੋਊਗਾ। ਦੇਖੋ ਤੁਸੀਂ ਕਾਟਨ ਦੇਖੋ ਜੀ, ਕਿੰਨੀ ਮੁਲਾਇਮ ਮੁਲਾਇਮ ਹੈ। ਬਟਰ ਕਾਟਨ ਦੇ ਹਨਾ ਵੀ ਉਹਦੇ ਨਾਲ ਨਾਲ ਦੀ ਫੈਬਰਿਕ ਬਿਲਕੁਲ 19-21 ਦਾ ਫਰਕ ਹੈ ਜੀ। ਬਸ ਇੱਕ ਥੋੜਾ ਜਿਹਾ ਨਾ ਉਹਦੇ ਉੱਪਰ ਸਟੈਂਪ ਲੱਗੀ ਹੁੰਦੀ ਹੈ, ਇਸ ਕਰਕੇ ਜ਼ਿਆਦਾ ਉਹਦਾ ਬ੍ਰਾਂਡ ਬਣ ਜਾਂਦਾ। ਇਹਨਾਂ ਦੇ ਉੱਪਰ ਸਟੈਂਪ ਹੋਰ ਨਹੀਂ ਲੱਗੀ ਹੁੰਦੀ, ਤਾਂ ਕਰਕੇ ਇਹਨਾਂ ਦਾ ਆਪਾਂ ਬ੍ਰਾਂਡ ਨਹੀਂ ਉਹ ਕਰ ਸਕਦੇ। ਇਹ ਪਿਓਰ ਕਾਟਨ ਦਾ ਸੂਟ ਰਹੂਗਾ ਜੀ। ਮੈਂ ਇਹ ਤਾਂ ਹੈ ਨਹੀਂ ਹਨਾ ਵੀ ਤੁਹਾਨੂੰ ਸਿੰਪਲ ਕਾਟਨ ਦੇ ਸੂਟ ਨੂੰ ਆਪਾਂ ਟਿਸਟਾ ਕਾਟਨ ਦੇ ਕੇ ਜਾਂ ਬਟਰ ਕਾਟਨ ਦਾ ਨਾਮ ਦੇ ਕੇ ਤੁਹਾਡੇ ਤੱਕ ਸੂਟ ਆ ਜਿਹੜਾ ਸੇਲ ਕਰ ਦਾਂਗੇ। ਦੇਖੋ ਜੀ, ਇਸ ਤਰ੍ਹਾਂ ਗਲੇ ਤੇ ਪੋਟਲੀ ਬਟਨ ਰਹਿਣਗੇ, ਪਾਈਪਿੰਗ ਪੱਟੀ ਕੱਢੀ ਹੋਈ ਹੈ ਜੀ। ਇਸ ਤਰ੍ਹਾਂ ਦੀ ਗ੍ਰੇ ਕਲਰ ਦੀ ਤੁਹਾਨੂੰ ਕਾਟਨ ਦੀ ਲੈਸ ਫਿਕਸ ਕੀਤੀ ਮਿਲੂਗੀ ਵਿੱਚ। ਇਸ ਤਰ੍ਹਾਂ ਘੇਰ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ। ਦੇਖੋ, ਕੋਈ ਤੁਹਾਨੂੰ ਲੇਸ ਲੈਣ ਦੀ ਲੋੜ ਨਹੀਂ, ਕੋਈ ਡਿਜ਼ਾਈਨ ਬਣਾਉਣ ਦੀ ਲੋੜ ਨਹੀਂ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਹਲਕੀ ਸੈਲਫ ਪ੍ਰਿੰਟ ਦੀ ਤੁਹਾਨੂੰ ਮਿਲੂਗੀ ਜੀ ਸਲਵਾਰ।
ਇਹਦੇ ਨਾਲ ਇਸ ਤਰ੍ਹਾਂ ਦਾ ਕੋਟੇ ਡੋਰੀਏ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਮੈਂ ਤੁਹਾਨੂੰ ਇੱਕ ਦੁਪੱਟਾ ਖੋਲ੍ਹ ਕੇ ਦਿਖਾਉਂਗੀ। ਦੇਖੋ, ਸਾਰੇ ਦੁਪੱਟੇ ਦੇ ਕੋਟਨ ਦੀ ਫੋਰ ਸਾਈਡ ਤੁਹਾਨੂੰ ਲੇਸ ਲੱਗੀ ਮਿਲੂਗੀ, ਕੋਈ ਵੀ ਫਿਨਿਸ਼ਿੰਗ ਕਰਾਉਣ ਦੀ ਲੋੜ ਨਹੀਂ। ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਸੇਮ ਸੂਟ ਮਿਲੂਗਾ ਜੀ, ਸੇਮ ਦੁਪੱਟਾ ਮਿਲੂਗਾ। ਤੁਸੀਂ ਕੁਛ ਵੀ ਨਹੀਂ ਕਰਾਉਣਾ, ਵਿਦਆਊਟ ਲਾਈਨਿੰਗ ਸੂਟ ਇਹ ਸਟਿਚ ਹੋਣ ਵਾਲੇ ਨੇ। ਕੋਈ ਵੀ ਤੁਸੀਂ ਟੇਲਰ ਨੂੰ ਐਕਸਟਰਾ ਪੈਸੇ ਨਹੀਂ ਦੇਣੇ ਸਿਲਾਈ ਦੇ ਜਾਂ ਕਾਸੇ ਦੇ ਵੀ। ਤੁਸੀਂ ਸੇਮ ਸੂਟ ਲੈ ਕੇ ਕਿਵੇਂ ਮਰਜ਼ੀ ਆਪਣਾ ਰੈਡੀ ਕਰਕੇ ਪਾ ਸਕਦੇ ਹੋ। ਦੇਖੋ ਜੀ, ਇੱਕ ਕਲਰ ਇਹ ਆ ਗਿਆ, ਡਿਜ਼ਾਈਨ ਅਲੱਗ-ਅਲੱਗ ਰਹਿਣਗੇ ਜੀ, ਕਲਰ ਅਲੱਗ-ਅਲੱਗ ਰਹਿਣਗੇ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਇਹ ਵਾਲਾ ਕਲਰ। ਦੇਖੋ, ਬਹੁਤ ਪਿਆਰੇ ਕਲਰ ਨੇ, ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਜੀ ਤੁਹਾਨੂੰ। ਦੇਖੋ, ਇੱਕ ਇਸ ਤਰ੍ਹਾਂ ਦਾ ਲਾਈਟ ਸੀ ਗ੍ਰੀਨ ਤੇ ਵਾਈਟ ਦੇ ਨਾਲ ਕੰਬੀਨੇਸ਼ਨ ਰਹੂਗਾ ਜੀ। ਇਸ ਤਰ੍ਹਾਂ ਇਹਦੇ ਗਲੇ ਤੇ ਪੱਟੀ ਮਿਲੂਗੀ, ਚਿਕਨ ਦਾ ਆਪਾਂ ਨੇ ਪੇਚ ਲਾ ਕੇ ਸਾਈਡਾਂ ਤੇ ਕੋਟਨ ਦੀ ਲੈਸ ਲੱਗੀ ਹੋਈ ਹੈ ਜੀ। ਇਸ ਤਰ੍ਹਾਂ ਪੱਟੀ ਲਾ ਕੇ ਸੈਂਟਰ ਪੈਨਲ ਬਣੇ ਹੋਏ ਨੇ, ਪੈਂਟੈਕਸ ਕੱਢੇ ਹੋਏ ਨੇ ਜੀ। ਦੇਖੋ, ਨੀਚੇ ਘੇਰ ਤੇ ਤੁਹਾਨੂੰ ਇਸ ਤਰ੍ਹਾਂ ਦਾ ਪੈਂਟੈਕਸ ਕੱਢ ਕੇ ਤੇ ਨੀਚੇ ਕੋਟਨ ਦੀ ਲੇਸ ਲਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ ਸੂਟ ਦੇ ਵਿੱਚ। ਬਹੁਤ ਪਿਆਰੇ ਕਲਰ ਨੇ, ਬਹੁਤ ਪਿਆਰੇ ਡਿਜ਼ਾਈਨ ਨੇ। ਦੇਖੋ ਜੀ, ਇਹਦੇ ਨਾਲ ਵੀ ਤੁਹਾਨੂੰ ਸੇਮ ਦੁਪੱਟਾ ਮਿਲੂਗਾ ਜੀ। ਕੋਟੇ ਡੋਰੀਏ ਦਾ ਦੁਪੱਟਾ ਰਹੂਗਾ, 2.5 ਮੀਟਰ ਖੁੱਲ੍ਹਾ ਡੁੱਲ੍ਹਾ। ਇਸ ਤਰ੍ਹਾਂ ਦੀ ਸੇਮ ਫੈਬਰਿਕ ਸਲਵਾਰ ਕਮੀਜ਼ ਨਾਲ ਦੀ ਫੈਬਰਿਕ ਰਹੂਗੀ ਜੀ, ਸਲਵਾਰ ਦੀ ਇਹ ਨਹੀਂ ਹੈਗਾ ਵੀ ਸਲਵਾਰ ਦੀ ਫੈਬਰਿਕ ਆਪਾਂ ਤੁਹਾਨੂੰ ਪੰਜਾਬੀ ਕਾਟਨ ਦੀ ਦੇ ਦਾਂਗੇ। ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਪਿੰਕ ਕਲਰ। ਦੇਖੋ, ਇਸ ਤਰ੍ਹਾਂ ਦਾ ਬਹੁਤ ਪਿਆਰਾ ਕਲਰ ਹੈ, ਬਹੁਤ ਸੋਹਣਾ ਸੂਟ ਹੈ। ਇਹਦਾ ਵੀ ਸੇਮ ਡਿਜ਼ਾਈਨ ਰਹੂਗਾ, ਕਲਰ ਹੀ ਇਹਦਾ ਬਸ ਚੇਂਜ ਹੈ, ਬਾਕੀ ਸਾਰਾ ਸੇਮ ਡਿਜ਼ਾਈਨ ਹੈ ਇਹਦਾ। ਦੇਖੋ, ਇਸ ਤਰ੍ਹਾਂ ਇਹਦੇ ਉੱਪਰ ਵੀ ਚਿਕਨ ਵਰਕ ਹੋਇਆ ਹੋਇਆ ਪੈਚ ਲਾ ਕੇ ਤੇ ਘੇਰ ਦੇ ਉੱਪਰ ਇਸ ਤਰ੍ਹਾਂ ਦਾ ਕੰਮ ਬਣਿਆ ਹੋਇਆ। ਦੇਖੋ, ਇਹਦੇ ਨਾਲ ਵੀ ਸਲਵਾਰ ਇਸ ਤਰ੍ਹਾਂ ਦੀ ਪਿੰਕ ਕਲਰ ਦੀ ਰਹੂਗੀ ਜੀ। ਪਿੰਕ ਕਲਰ ਦਾ ਕੋਟੇ ਡੋਰੀਏ ਦਾ ਰਹੂਗਾ ਦੁਪੱਟਾ ਜੀ। ਇਹ ਸੂਟ ਆ ਗਏ ਜੀ। ਇਹ ਸੂਟਾਂ ਦਾ ਪ੍ਰਾਈਸ ਰਹੂਗਾ ਜੀ 1500 ਰੁਪਏ ਵਿਦ ਸ਼ਿਪਿੰਗ, ਵਿਦ ਸਲਵਾਰ, ਤੁਹਾਨੂੰ ਵਿਦ ਦੁਪੱਟਾ, ਫਿਨਿਸ਼ਿੰਗ ਕੀਤੀ ਹੋਈ ਸਾਰੀ ਕਮੀਜ਼ ਦੇ ਉੱਪਰ ਡਿਜ਼ਾਈਨ ਬਣੇ ਹੋਏ, ਕੋਈ ਤੁਹਾਨੂੰ ਡਿਜ਼ਾਈਨ ਬਣਾਉਣ ਦੀ ਲੋੜ ਨਹੀਂ। ਦੇਖੋ ਜੀ, 1500 ਦੇ ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਨੇ ਜਿਹੜੇ ਪਹੁੰਚ ਜਾਣਗੇ। ਇਸ ਤੋਂ ਬਾਅਦ ਆ ਗਏ ਜੀ ਇਸ ਤਰ੍ਹਾਂ ਦੇ ਬਰੀਕ ਪ੍ਰਿੰਟ ਵਾਲੇ। ਇਹ ਵੱਡੇ ਫਲਾਵਰ ਵਾਲੇ ਤੁਹਾਨੂੰ ਦਿਖਾਤੇ। ਜਿਹੜੀਆਂ ਭੈਣਾਂ ਵੱਡੇ ਫਲਾਵਰ ਨਹੀਂ ਲਾਈਕ ਕਰਦੀਆਂ ਤੇ ਤੁਸੀਂ ਬਰੀਕ ਪ੍ਰਿੰਟ ਦੇ ਸੂਟ ਨੇ ਜਿਹੜੇ ਕਰਵਾ ਸਕਦੇ ਹੋ। ਦੇਖੋ ਜੀ, ਇਹਦਾ ਕਲਰ ਰਹੂਗਾ ਜੀ ਵਾਈਨ ਕਲਰ ਰਹੂਗਾ। ਦੇਖੋ, ਬਹੁਤ ਵਧੀਆ ਬਰੀਕ ਪ੍ਰਿੰਟ ਹੈ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਘੇਰ ਦੇ ਉੱਪਰ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ ਜੀ। ਇਹ ਗਲੇ ਦੇ ਕੰਮ ਦੇ ਨਹੀਂ ਹੈਗੇ ਜੀ। ਜਿਹੜੀਆਂ ਭੈਣਾਂ ਨੂੰ ਗਲਾ ਨਹੀਂ ਪਸੰਦ ਹੈਗਾ ਹਨਾ, ਕੱਲੇ ਘੇਰ ਦਾ ਕੰਮ ਲੈਣਾ, ਤੁਸੀਂ ਇਹ ਵੀ ਲੈ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਇਹਦੇ ਬਰੀਕ ਲੇਸ, ਕਾਟਨ ਦੀ ਲੇਸ ਕੱਢੀ ਹੋਈ ਹੈ ਜੀ। ਇਸ ਤਰ੍ਹਾਂ ਆਪਾਂ ਨੇ ਵਿੱਚ ਫਿਕਸ ਕਰਕੇ ਇਹਦੇ ਲੇਸ ਲੱਗੀ ਹੋਈ ਹੈ। ਦੇਖੋ, ਕਾਟਨ ਦੀ ਲੇਸ ਲੱਗੀ ਹੋਈ ਹੈ, ਡਿਜ਼ਾਈਨ ਬਣਿਆ ਹੋਇਆ ਜੀ ਘੇਰ ਦੇ ਉੱਪਰ। ਇਹਦਾ ਕਲਰ ਰਹੂਗਾ ਜੀ ਵਾਈਨ। ਇਹਦੇ ਨਾਲ ਇਸ ਤਰ੍ਹਾਂ ਦੀ ਸਕਿਨ ਕਲਰ ਦੀ ਸਲਵਾਰ ਰਹੇਗੀ ਜੀ। ਤੇ ਇਹਦੇ ਦੁਪੱਟੇ ਤੇ ਆਪਾਂ ਨੇ ਸੂਟ ਨਾਲ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ, 2.5 ਮੀਟਰ ਕੋਟੇ ਡੋਰੀਏ ਦਾ ਇਹਦਾ ਦੁਪੱਟਾ ਰਹੂਗਾ ਜੀ। ਇਹਦੇ ਵਿੱਚ ਦੋ ਕਲਰ ਨੇ, ਇੱਕ ਕਾਫੀ ਕਲਰ ਹੈ ਜੀ। ਇਹਦੀ ਸਲਵਾਰ ਦੇ ਉੱਪਰ ਨਾ ਤੁਹਾਨੂੰ ਵਰਕ ਮਿਲੂਗਾ, ਮੈਂ ਸੌਰੀ ਭੁੱਲ ਗਈ ਸੀ।
ਦੇਖੋ ਜੀ, ਇਸ ਤਰ੍ਹਾਂ ਦਾ ਸਲਵਾਰ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਜੋ ਵੀ ਤੁਹਾਨੂੰ ਸੂਟ, ਦੇਖੋ, ਇਸ ਤਰ੍ਹਾਂ ਸਲਵਾਰ ਦੇ ਉੱਪਰ ਵਰਕ ਮਿਲੂਗਾ। ਇਹ ਸੂਟ ਦਾ ਪ੍ਰਾਈਸ ਵੀ 1500 ਰੁਪਏ ਰਹੂਗਾ ਜੀ। ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਵੀਡੀਓ ਸ਼ੁਰੂ ਕੀਤੀ ਸੀ ਜੀ, ਇਹ 2-2000 ਰੁਪਏ ਦੇ ਸੂਟ ਸੇਲ ਕੀਤੇ ਨੇ। ਆਪਾਂ 500 ਦਾ ਡਿਸਕਾਊਂਟ ਕਰ ਲਾਇਆ ਜੀ, ਭੈਣਾਂ ਆਫਰ ਦਾ ਲਾਹਾ ਲੈ ਸਕਦੀਆਂ ਨੇ। ਇਹ ਕਲਰ ਹੈਗਾ ਜੀ ਕਾਫੀ ਕਲਰ, ਦੇਖੋ ਸੇਮ ਡਿਜ਼ਾਈਨ, ਫੈਬਰਿਕ ਸੇਮ ਰਹੂਗੀ ਜੀ। ਦੇਖੋ, ਇਹਦਾ ਕਲਰ ਕਾਫੀ ਹੈ, ਉਹਦਾ ਵਾਈਨ ਕਲਰ ਹੈ। ਇਹਦੇ ਨਾਲ ਵੀ ਤੁਹਾਨੂੰ ਸਲਵਾਰ ਦੇ ਉੱਪਰ ਵਰਕ ਮਿਲੂਗਾ ਇਸ ਤਰ੍ਹਾਂ ਦੀ। ਦੇਖੋ ਜੀ, ਗੋਲਡਨ ਸਕਿਨ ਦੀ ਸਲਵਾਰ ਮਿਲੂਗੀ। ਇਹਦੇ ਦੁਪੱਟੇ ਦੇ ਵਿੱਚ ਥੋੜਾ ਜਿਹਾ ਚੇਂਜ ਹੈ। ਇਹਦੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਦੀਆਂ ਲਾਈਨਾਂ ਬਣੀਆਂ ਹੋਈਆਂ ਨੇ ਜੀ। ਹੈ ਇਹ ਵੀ ਕੋਟਾ ਡੋਰੀਆ ਤੇ ਇਦਾਂ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ ਜੀ, ਇਹ ਹੋ ਗਏ। ਇਸ ਤੋਂ ਬਾਅਦ ਦੋ ਡਿਜ਼ਾਈਨ ਹੋਰ ਆ ਗਏ ਜੀ। ਇਹਦੇ ਤੁਹਾਨੂੰ ਸਲਵਾਰ ਤੇ ਵੀ ਸੇਮ ਡਿਜ਼ਾਈਨ ਮਿਲੂਗਾ ਜੀ, ਇਹਦੇ ਵਰਕ ਕੀਤਾ ਹੋਇਆ, ਤੇ ਇਹਨਾਂ ਦੇ ਤੁਹਾਨੂੰ ਕਾਟਨ ਦੀ ਲੇਸ ਦੇ ਡਿਜ਼ਾਈਨ ਮਿਲਣਗੇ ਜੀ। ਦੇਖੋ, ਇਹ ਕਾਟਨ ਬਹੁਤ ਮੁਲਾਇਮ ਮੁਲਾਇਮ ਹੈ ਸਾਰੀ। ਵੈਸੇ ਕਾਟਨ ਸਾਰੀ ਓਕੇ ਹੈ ਜੀ, ਕੋਈ ਵੀ ਤੁਹਾਨੂੰ ਕੰਪਲੇਨ ਨਹੀਂ ਆਊਗੀ ਸਾਡੇ ਵੱਲੋਂ। ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ, ਤੁਹਾਨੂੰ ਪਤਾ ਲੱਗ ਜੂਗਾ। ਦੇਖੋ ਜੀ, ਇਸ ਤਰ੍ਹਾਂ ਦੇ ਇਹ ਆਫ ਵਾਈਟ ਤੇ ਪਿੰਕ ਦਾ ਕੰਬੀਨੇਸ਼ਨ ਹੈ, ਇਹਦੇ ਨਾਲ ਪਿੰਕ ਕਾਟਨ ਦੀ ਲੇਸ ਲੱਗੀ ਹੋਈ ਹੈ। ਇਹਦੇ ਤੁਹਾਨੂੰ ਸਲਵਾਰ ਦੇ ਵੀ ਲੇਸ ਮਿਲੂਗੀ ਜੀ। ਤੁਸੀਂ ਇਹਦਾ ਚਾਹੇ ਬਣਾ ਸਕਦੇ ਹੋ, ਸਟ੍ਰੇਟ ਸਲਵਾਰ ਬਣਾ ਲਓ, ਚਾਹੇ ਗਰਾਰਾ ਪਲਾਜੋ ਬਣਾ ਲਓ। ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ ਹਲਕਾ ਸੈਲਫ ਪ੍ਰਿੰਟ ਮਿਲੂਗਾ ਸਲਵਾਰ ਦਾ। ਜੇ ਤੁਸੀਂ ਨੇ ਫਰਾਕ ਸੂਟ ਬਣਾਉਣਾ ਤਾਂ ਉਹ ਵੀ ਬਣ ਜੂਗਾ ਜੀ। ਇਹਦੇ ਨਾਲ ਦੋਨੋਂ ਸਾਈਡ ਦੇਖੋ, ਫੁੱਲ ਸਾਰੇ ਤੇ ਲੇਸ ਹੈ। ਚਾਹੇ ਤੁਸੀਂ ਇਹਦੀ ਫਰਾਕ, ਚਾਕਾਂ ਵਾਲੀ ਫਰਾਕ ਵੀ ਬਣਾ ਸਕਦੇ ਹੋ। ਇਹ ਨਹੀਂ ਹੈਗਾ ਵੀ ਥੋੜੀ ਹੈ, ਹਨਾ। ਦੇਖੋ, ਜੇ ਤੁਸੀਂ ਇਦਾਂ ਫਰਾਕ ਬਣਾਉਣੀ ਹੈ, ਫਿਰ ਤੁਹਾਨੂੰ ਓਪੋਜਿਟ ਕਰਨਾ ਪੈਣਾ ਜੀ। ਫਿਰ ਤੁਸੀਂ ਇਹ ਚੀਜ਼ ਦੀ, ਜਿਹੜੀ ਇਹ ਸ਼ਰਟ ਹੈ, ਇਹਦੀ ਤੁਸੀਂ ਪਲਾਜੋ ਸਲਵਾਰ ਵਗੈਰਾ ਬਣਾ ਸਕਦੇ ਹੋ ਤੇ ਇਹ ਚੀਜ਼ ਦਾ ਤੁਸੀਂ ਚਾਕਾਂ ਵਾਲੀ ਫਰਾਕ ਬਣਾ ਸਕਦੇ ਹੋ। ਇਹ ਤੁਹਾਡੀ ਚੋਇਸ ਹੈ ਹੁਣ, ਜੋ ਵੀ ਤੁਹਾਨੂੰ ਪਸੰਦ ਹੈ। ਦੇਖੋ ਜੀ, ਇਹਦੇ ਨਾਲ ਵੀ ਇਸ ਤਰ੍ਹਾਂ ਦਾ ਕੋਟੇ ਡੋਰੀਏ ਦਾ ਰਹੂਗਾ ਜੀ ਦੁਪੱਟਾ, ਕਾਟਨ ਦੀ ਲੇਸ ਨਾਲ ਫਿਨਿਸ਼ਿੰਗ ਹੋਊਗੀ। ਇੱਕ ਕਲਰ ਹੈਗਾ ਜੀ ਇਹਦੇ ਵਿੱਚ ਬਲੈਕ, ਸੇਮ ਡਿਜ਼ਾਈਨ ਰਹੂਗਾ ਬਲੈਕ ਦਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਵੀ ਆਪਾਂ ਨੇ ਲੇਸ ਲੱਗੀ ਹੋਈ ਹੈ ਸਾਰੇ ਸੂਟ ਦੇ ਉੱਪਰ ਤੇ ਇਸ ਤਰ੍ਹਾਂ ਇਹਦੀ ਸਲਵਾਰ ਦੇ ਉੱਪਰ ਮਿਲੂਗਾ ਜੀ ਤੁਹਾਨੂੰ, ਸਾਰੇ ਪੱਲੇ ਦੇ ਉੱਪਰ ਲੇਸ ਲੱਗੀ ਹੋਈ ਹੈ। ਜਿਵੇਂ ਵੀ ਤੁਹਾਡਾ ਮਨ ਕਰੇ, ਤੁਸੀਂ ਉਵੇਂ ਸੂਟ ਰੈਡੀ ਕਰ ਸਕਦੇ ਹੋ। ਦੇਖੋ ਜੀ, ਇਹਦੇ ਵੀ ਬਹੁਤ ਵਧੀਆ ਉਸ ਤਰ੍ਹਾਂ ਦੀ ਪੱਟੀ ਲਾ ਕੇ ਜੋ ਵੀ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਇਹਦੇ ਨਾਲ ਦੁਪੱਟਾ ਵੀ ਰਹੂਗਾ ਬਲੈਕ ਕਲਰ ਦਾ। ਸਾਰੇ ਸੂਟਾਂ ਦਾ ਪ੍ਰਾਈਸ ਰਹੂਗਾ ਜੀ 1500 ਰੁਪਏ। ਦੇਖੋ ਜੀ, ਇੱਕ ਆਪਣੇ ਕੋਲ ਇਹ ਸਿੰਗਲ ਕਲਰ ਰਹਿ ਗਿਆ ਜੀ। ਜੇ ਤੁਹਾਨੂੰ ਪਸੰਦ ਹੈ, ਤੁਸੀਂ ਲੈ ਸਕਦੇ ਹੋ ਚੈੱਕ ਦੇ ਵਿੱਚ। ਦੇਖੋ ਜੀ, ਇਸ ਤਰ੍ਹਾਂ ਇਹਦੇ ਕੱਟ ਵਰਕ ਹੋਇਆ ਹੋਇਆ ਸਾਰੇ ਘੇਰ ਦੇ ਉੱਪਰ। ਚੈੱਕ ਵਾਲਾ ਇਹ ਕਲਰ ਮਿਲੂਗਾ ਤੁਹਾਨੂੰ। ਇਹ ਪਿੰਕ ਤੇ ਵਾਈਟ ਦਾ ਕੰਬੀਨੇਸ਼ਨ ਹੈ ਜੀ। ਇਹਦੇ ਨਾਲ ਤੁਹਾਨੂੰ ਟਾਈ ਡਾਈ ਦੁਪੱਟਾ ਮਿਲੂਗਾ ਕੋਟੇ ਡੋਰੀਏ ਦਾ। ਦੇਖੋ, ਇਸ ਤਰ੍ਹਾਂ ਦਾ ਬਹੁਤ ਪਿਆਰੀ ਲੁੱਕ ਦਾ ਦੁਪੱਟਾ ਇਹ। 2.5-2.5 ਮੀਟਰ ਦੇ ਖੁੱਲੇ ਡੁੱਲੇ ਤੁਹਾਨੂੰ ਦੁਪੱਟੇ ਮਿਲਣਗੇ। ਹੁਣ ਜਿਵੇਂ ਤੀਆਂ ਆ ਰਹੀਆਂ ਨੇ, ਹਨਾ, ਅੱਗੇ ਰੱਖੜੀਆਂ ਆ ਰਹੀਆਂ ਨੇ, ਜਿਨ੍ਹਾਂ ਭੈਣਾਂ ਨੇ ਆਪਣੀਆਂ ਭੈਣਾਂ ਨੂੰ, ਨਨਾਣਾਂ ਨੂੰ ਸੂਟ ਦੇਣੇ ਨੇ ਜੀ, ਤੁਸੀਂ ਐਵੇਂ ਦੇ ਨਾਲ ਦੁਪੱਟਿਆਂ ਵਾਲੇ ਟਾਈ ਡਾਈ ਬਹੁਤ ਵਧੀਆ ਡਿਜ਼ਾਈਨ ਵਾਲੇ ਸੂਟ ਹੈ, ਤੁਸੀਂ ਆਰਡਰ ਕਰਕੇ ਲੈ ਸਕਦੇ ਹੋ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1050 ਰੁਪਏ। ਪਹਿਲਾਂ ਆਪਾਂ ਨੇ ਇਹ ਸੂਟ 1250 ਦਾ ਸੇਲ ਕੀਤਾ ਜੀ। 1050 ਦੇ ਵਿੱਚ ਤੁਹਾਡੇ ਤੱਕ ਸੂਟ ਆ ਜਿਹੜਾ ਪਹੁੰਚ ਜੂਗਾ। ਅੱਜ ਵਾਲੇ ਸੂਟ ਨੇ ਜਿਹੜੇ ਸਾਰੇ ਆਫਰ ਦੇ ਵਿੱਚ ਨੇ। ਬਾਕੀ ਸੂਟਾਂ ਦਾ ਪ੍ਰਾਈਸ 15-1500 ਰਹੂਗਾ ਜੀ। ਇਹ ਇੱਕ ਸੂਟ ਦਾ ਪ੍ਰਾਈਸ ਰਹੂਗਾ 1050 ਰੁਪਏ। ਇੱਕ ਸੂਟ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਜੀ।
ਬਲੈਕ ਕਲਰ ਹੈ, ਸੌਰੀ, ਬਲੂ ਕਲਰ ਹੈ। ਦੇਖੋ ਜੀ, ਇਸ ਤਰ੍ਹਾਂ ਦੀ ਜਿਵੇਂ ਟੈਬੀ ਲਾਈਨਿੰਗ ਦੇ ਵਿੱਚ ਹੈ ਨਾ, ਹੁਣ ਆ ਰਹੇ ਨੇ ਟਿਸਟਾ ਦੀ ਕਾਟਨ ਦੇ ਵਿੱਚ ਡਿਜ਼ਾਈਨ। ਇਹ ਹੈਗਾ ਪਿਓਰ ਕਾਟਨ ਦਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ ਤੁਹਾਨੂੰ ਟੈਬੀ ਲਾਈਨਿੰਗ ਵਾਂਗੂ ਥੋੜਾ ਜਿਹਾ ਪ੍ਰਿੰਟ ਮਿਲੂਗਾ। ਇਸ ਤਰ੍ਹਾਂ ਦਾ ਬਲੂ ਕਲਰ ਦੇ ਨਾਲ ਕੰਬੀਨੇਸ਼ਨ ਹੈ। ਇਹਦੀ ਤੁਹਾਨੂੰ ਸਲਵਾਰ ਦੇ ਉੱਪਰ ਵੀ ਵਰਕ ਮਿਲੂਗਾ ਜੀ। ਦੇਖੋ, ਬਹੁਤ ਸੋਹਣਾ ਇਹ ਵਰਕ ਰੈਡੀ ਕੀਤਾ ਹੋਇਆ। ਦੇਖੋ ਜੀ, ਕੰਮ ਸਾਫ਼ ਹੈ ਬਿਲਕੁਲ। ਸਲਵਾਰ ਨਾਲ ਦਾ ਪੇਚ ਲਾ ਕੇ ਇਸ ਤਰ੍ਹਾਂ ਆਪਾਂ ਸਲਵਾਰ ਦੇ ਪੌਂਚੇ ਤੇ ਫਲਾਵਰ ਬਣਾਇਆ। ਜੇ ਤੁਸੀਂ ਚਾਹੋ ਜੀ, ਇਹਨੂੰ ਤੁਸੀਂ ਗੋਡਿਆਂ ਵਾਲੀ ਸਲਵਾਰ ਵੀ ਬਣਾ ਸਕਦੇ ਹੋ, ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ, ਪੈਂਟ ਪਲਾਜ਼ੋ ਬਣਾਉਣਾ ਕੋਈ ਉਹ ਵੀ ਬਣਵਾ ਸਕਦੇ ਹੋ। ਦੇਖੋ ਜੀ, ਇਹਦੇ ਨਾਲ ਵੀ ਆਪਾਂ ਨੇ ਇਸ ਤਰ੍ਹਾਂ ਦੀ ਕੋਟੇ ਡੋਰੀਏ ਦੀ, ਇਹਦੇ ਦੁਪੱਟੇ ਦੇ ਫੋਰ ਸਾਈਡ ਸਾਰੇ ਕੱਟ ਵਰਕ ਮਿਲੂਗਾ ਤੁਹਾਨੂੰ, ਕੋਟੇ ਡੋਰੀਏ ਦਾ ਦੁਪੱਟਾ ਰਹੂਗਾ ਜੀ। ਇਹ ਸੂਟ ਦਾ ਪ੍ਰਾਈਸ ਵੀ 1500 ਰੁਪਏ ਰਹੇਗਾ ਜੀ। ਚਲੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਅੱਜ ਆਪਾਂ ਬਹੁਤ ਜ਼ਿਆਦਾ ਸੂਟ ਨੇ ਜਿਹੜੇ ਆਫਰ ਦੇ ਵਿੱਚ ਲਾ ਦਿੱਤੇ ਨੇ, ਬਹੁਤ ਸੋਹਣੇ ਕਲਰ ਨੇ, ਬਿਨਾਂ ਲਾਈਨਿੰਗ ਤੋਂ ਰਹਿਣ ਵਾਲੇ ਸੂਟ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ ਜੀ, ਤੁਸੀਂ ਇੱਕ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ ਤਾਂ ਕਿ ਵੀਡੀਓ ਦਾ ਤੁਹਾਨੂੰ ਸਾਰੀ ਡਿਟੇਲ ਪਤਾ ਲੱਗ ਜੇ, ਫੈਬਰਿਕ ਬਾਰੇ, ਦੁਪੱਟਿਆਂ ਬਾਰੇ ਤੇ ਕਾਟਨ ਵਗੈਰਾ ਜੋ ਵੀ ਸਿੰਥੈਟਿਕ ਹੋਇਆ, ਆਪਾਂ ਸਾਰੀ ਚੀਜ਼ ਦੱਸ ਕੇ ਦੇਵਾਂਗੇ ਜੀ, ਕਿਹੜਾ ਸੂਟ ਦੇ ਲਾਈਨਿੰਗ ਲੱਗੂਗੀ, ਕਿਹੜੇ ਦੇ ਨਹੀਂ ਲੱਗੂਗੀ। ਇਹ ਨਹੀਂ ਹੈਗਾ ਵੀ ਆਪਾਂ ਇੱਕ ਵਾਰ ਤੁਹਾਨੂੰ ਹੀ ਕਹਿ ਦਾਂਗੇ ਸੂਟ ਸੇਲ ਕਰਨ ਦੇ ਮਾਰੇ ਵੀ ਹਾਂ ਲਾਈਨਿੰਗ ਲੱਗਦੀ ਨਹੀਂ, ਤੁਹਾਡੇ ਕੋਲ ਪਹੁੰਚਣ ਤੇ ਤੁਹਾਨੂੰ ਪਤਾ ਲੱਗੇ ਵੀ ਇਹ ਸੂਟ ਦੇ ਲਾਈਨਿੰਗ ਲੱਗੂਗੀ। ਇਹ ਗੱਲ ਬਿਲਕੁਲ ਨਹੀਂ ਹੋਊਗੀ। ਮੈਂ ਪੂਰੀ ਤਸੱਲੀ ਨਾਲ ਸੂਟ ਹੈ ਜਿਹੜੇ ਤੁਹਾਡੇ ਤੱਕ ਪਹੁੰਚਾਉਣੀ ਆ ਜੀ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ, ਤੁਸੀਂ ਇੱਕ ਵਾਰ ਸਿੰਗਲ ਸਿੰਗਲ ਸੂਟ ਆਰਡਰ ਕਰਕੇ ਦੇਖੋ ਜੀ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਸਾਡੇ ਕੋਲ ਕਿਵੇਂ ਦੀ ਫੈਬਰਿਕ ਮਿਲੂਗੀ ਜੀ, ਕਿਵੇਂ ਦੇ ਤਾਂ ਸਾਡੇ ਰੇਟ ਨੇ ਜੀ। ਅੱਜ ਆਪਾਂ ਨੇ ਬਹੁਤ ਵਧੀਆ ਵੱਡਾ ਇਹ 'ਤੇ ਡਿਸਕਾਊਂਟ ਰੱਖਿਆ ਜੀ ਇਹ ਸੂਟਾਂ ਤੇ। ਤੁਸੀਂ ਇਹ ਆਫਰ ਦਾ ਲਾਹਾ ਲੈ ਸਕਦੇ ਹੋ। ਇੰਨੇ ਰੇਟ ਦੇ ਵਿੱਚ ਤੁਹਾਨੂੰ ਕਿਤੋਂ ਵੀ ਸੂਟ ਨਹੀਂ ਮਿਲਣੇ। ਮਿਲ ਜਾਣਗੇ, ਆਪਾਂ ਇਹ ਨਹੀਂ ਕਹਿੰਦੇ ਵੀ, ਪਰ ਜਿੰਨੀ ਗਰੰਟੀ ਅਸੀਂ ਫੈਬਰਿਕ ਦੀ, ਸਾਡੀ ਫੈਬਰਿਕ ਦੀ ਗਰੰਟੀ ਦੇ ਨਾਲ ਅਸੀਂ ਤੁਹਾਨੂੰ ਇਹ ਰੇਟ ਦੇ ਰਹੇ ਹਾਂ, ਸਾਡੀ ਹੋਰ ਫੈਬਰਿਕ ਨਾਲ ਕੋਈ ਤਾਲਮੇਲ ਨਹੀਂ ਹੋਊਗਾ। ਪ੍ਰਿੰਟ ਸੇਮ ਆ ਜਾਂਦੇ ਨੇ ਜੀ। ਹੁਣ ਦੇਖੋ ਤੁਸੀਂ, ਇਹ ਚੀਜ਼ ਟੈਬੀ ਦੇ ਵਿੱਚ ਵੀ ਆ ਗਈ, ਟਿਸਟਾ ਟੈਬੀ 'ਚ ਵੀ ਆ ਗਈ, ਕਾਟਨ ਦੇ ਵਿੱਚ ਵੀ ਆ ਗਈ, ਸਿੰਪਲ ਕਾਟਨ 'ਚ ਵੀ ਆ ਗਈ। ਇਹ ਹਨਾ ਸਾਰੀ ਚੀਜ਼ ਨਕਲ ਬਣ ਜਾਂਦੀ ਹੈ ਅੱਡ ਅੱਡ ਚੀਜ਼ ਦੀ। ਪਰ ਤੁਸੀਂ ਸਾਡੇ ਵੱਲੋਂ ਬੇਚਿੰਤ ਹੋ ਕੇ ਸੂਟ ਲਓ ਜੀ। ਮੈਨੂੰ ਜਿੰਨੀਆਂ ਵੀ ਭੈਣਾਂ ਕੋਲੇ ਆਪਣੇ ਸੂਟ ਜਾਂਦੇ ਨੇ, ਮੈਨੂੰ ਇਹੀ ਮੈਸੇਜ ਆਉਂਦੇ ਨੇ ਵੀ ਦੀਦੀ ਸੂਟ ਪਹੁੰਚ ਗਿਆ, ਬਹੁਤ ਵਧੀਆ ਸੂਟ ਹੈ, ਬਹੁਤ ਸੋਹਣਾ ਪਸੰਦ ਆਇਆ। ਪਲੀਜ਼ ਜਿੰਨਾ ਭੈਣਾਂ ਨੇ ਹਜੇ ਤੱਕ ਮੈਥੋਂ ਇੱਕ ਵੀ ਆਰਡਰ ਨਹੀਂ ਕੀਤਾ, ਤੁਸੀਂ ਅੱਜ ਵਾਲੇ ਆਫਰ 'ਚ ਆਪਣਾ ਆਰਡਰ ਕਲੀਅਰ ਕਰੋ ਜੀ, ਫਿਰ ਤੁਹਾਨੂੰ ਵੀ ਤਸੱਲੀ ਹੋ ਜੂਗੀ। ਤੁਸੀਂ ਇਹ ਨਾ ਸੋਚਿਆ ਕਰੋ ਵੀ ਸਾਡੇ ਕੋਲੇ ਸੂਟ ਨਹੀਂ ਆਉਣਾ ਜਾਂ ਸਾਡਾ ਸੂਟ ਖਰਾਬ ਹੋ ਜੂਗਾ। ਮੇਰਾ ਇੱਕ ਪਾਰਸਲ ਪਤਾ ਨਹੀਂ ਹਜੇ ਤੱਕ ਸਾਨੂੰ ਨਹੀਂ ਲੱਭਿਆ, ਉਹ ਗੁੰਮ ਹੋ ਗਿਆ ਤੇ ਕੋਸ਼ਿਸ਼ ਕਰਾਂਗੇ ਵੀ ਇੱਕ ਦੋ ਦਿਨ 'ਚ ਉਹ ਲੱਭ ਜੇ। ਪਰ ਮੈਂ ਉਹਨਾਂ ਕੋਲ ਪਾਰਸਲ ਨਹੀਂ ਪਹੁੰਚਿਆ, ਮੈਂ ਆਪਦੇ ਵੱਲੋਂ ਅੱਜ ਉਹ ਸੂਟ ਦੋ ਪਾਰਸਲ ਲਾ ਚੁੱਕੀ ਹਾਂ। ਹੁਣ ਹੈ ਨਾ, ਇਹ ਤਾਂ ਨਹੀਂ ਕਹਿਣਾ ਆਪਾਂ ਨੇ ਉਹਨਾਂ ਨੂੰ ਵੀ ਸਾਡਾ ਪਾਰਸਲ ਗੁੰਮ ਹੋ ਗਿਆ ਸੀ, ਤੁਹਾਨੂੰ ਲਾਤਾ ਸੀ, ਉਹ ਤੁਹਾਡੀ ਜ਼ਿੰਮੇਵਾਰੀ ਹੈ। ਨਹੀਂ, ਜਿੰਨਾ ਚਿਰ ਕਸਟਮਰ ਕੋਲ ਸੂਟ ਨਹੀਂ ਪਹੁੰਚਦਾ ਜੀ, ਉਹ ਆਪਣੀ ਜ਼ਿੰਮੇਵਾਰੀ ਹੁੰਦੀ ਹੈ, ਹਨਾ। ਤੇ ਮੈਂ ਅੱਜ ਦੁਬਾਰਾ ਤੋਂ ਆਪਦੇ ਕੋਲੋਂ ਦੋ ਸੂਟਾਂ ਦਾ ਪਾਰਸਲ ਲਾਇਆ ਜੀ। ਉਹ ਪਾਰਸਲ ਮੈਨੂੰ ਮਿਲੇ ਜਾਂ ਨਾ ਮਿਲੇ, ਮਿਲ ਗਿਆ ਤਾਂ ਚੰਗੀ ਗੱਲ ਹੈ, ਉਹ ਕਿਸਮਤ ਤੇ ਗੱਲ ਹੈ, ਨਾ ਮਿਲਿਆ ਤਾਂ ਦੇਖੀ ਜਾਊ ਫਿਰ, ਰੱਬ ਰਾਖਾ। ਹੁਣ ਆਪਾਂ ਉਹਨਾਂ ਦੀ ਪੇਮੈਂਟ ਵੀ ਨਹੀਂ ਮਾਰ ਸਕਦੇ ਜੀ, ਜਦੋਂ ਉਹਨਾਂ ਕੋਲੇ ਵਿਚਾਰਿਆਂ ਕੋਲੇ ਸੂਟ ਹੀ ਨਹੀਂ ਪਹੁੰਚਿਆ, ਹਨਾ। ਚਲੋ ਜੀ, ਆਪਾਂ ਤੁਹਾਨੂੰ ਬਹੁਤ ਸੋਹਣੇ ਸੂਟ ਦਿਖਾ ਦਿੱਤੇ ਨੇ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ, ਤੁਸੀਂ ਜਲਦੀ ਤੋਂ ਜਲਦੀ ਸਾਨੂੰ ਸਪੋਰਟ ਕਰੋ, ਆਪਣਾ ਚੈਨਲ ਆ ਜਿਹੜਾ ਅੱਗੇ ਵਧੇ ਤੇ ਆਪਣਾ ਕੰਮ ਅੱਗੇ ਵਧੇ। ਮੈਂ ਤੁਹਾਡੇ ਲਈ ਕੋਸ਼ਿਸ਼ ਕਰਦੀ ਹਾਂ ਵੀ ਬਹੁਤ ਵਧੀਆ ਫੈਬਰਿਕ ਹੋਵੇ, ਬਹੁਤ ਵਧੀਆ ਸੂਟਾਂ ਦਾ ਵਰਕ ਹੋਵੇ, ਪਰ ਘੱਟ ਪ੍ਰਾਈਸ ਦੇ ਵਿੱਚ ਹੋਵੇ। ਕਿਉਂ ਮੈਨੂੰ ਪਤਾ ਹੁਣ ਆਪਾਂ ਜਿਹੜੇ ਆਪਾਂ ਨਾਰਮਲ ਘਰ ਦੇ ਵਿੱਚੋਂ ਆ ਜੀ, ਉਹ ਇੰਨੇ ਪੈਸੇ ਨਹੀਂ ਲਾ ਸਕਦਾ। ਮੈਂ ਵੀ ਖੁਦ ਰੇਂਜ ਹੈ ਨਾ ਸੂਟ ਦੀ, ਵਰਕ ਦੀ, ਕਢਾਈ ਦਾ ਰੇਂਜ ਦੇਖ ਕੇ ਮੈਂ ਚੁੱਪ ਕਰ ਜਾਂਦੀ ਸੀ ਵੀ ਇੰਨਾ ਮਹਿੰਗਾ ਹੋਊਗਾ। ਪਰ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਘੱਟ ਤੋਂ ਘੱਟ ਹੋਵੇ, ਪਰ ਕੀ ਕਰੀਏ ਜੀ, ਜਿਹੜੀ ਵੀ ਦੀਦੀ ਦੀ ਚੁਆਇਸ ਹੁੰਦੀ ਹੈ ਕਿਸੇ ਦੀ, ਉਹ ਕੋਸਟਲੀ ਹੋ ਜਾਂਦੀ ਹੈ। ਹੈਂਡ ਵਰਕ ਤੁਹਾਨੂੰ ਪਤਾ ਵੀ 2000 ਤੋਂ ਉੱਪਰ ਉੱਪਰ ਜਾਂਦਾ ਜੀ ਸਟਾਰਟਿੰਗ। ਚਲੋ ਜੀ, ਮੇਰੀ ਰਿਕੁਐਸਟ ਹੈ ਭੈਣਾਂ ਨੂੰ, ਪਲੀਜ਼ ਤੁਸੀਂ ਅੱਜ ਵਾਲੇ ਆਫਰ ਦਾ ਲਾਹਾ ਲਓ ਜੀ। ਸਾਰੇ ਸੂਟ ਇਸ ਟਾਈਮ ਅਵੇਲੇਬਲ ਨੇ। ਇਹ ਕੱਲ੍ਹ ਸ਼ਾਮ ਦੇ 6 ਵਜੇ ਤੱਕ ਆਫਰ ਰਹੂਗਾ ਜੀ। ਜਿਹੜੀਆਂ ਭੈਣਾਂ ਨੇ ਜਲਦੀ ਤੋਂ ਜਲਦੀ, ਮੈਂ ਜਿੰਨੇ ਵੀ ਜੇ ਦੋ ਦੋ ਕਲਰ ਨੇ ਜੀ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਪਾ ਤੇ, ਜਿਹਦਾ ਇੱਕ ਕਲਰ ਹੈ ਮੈਂ ਉਹ ਵੀ ਤੁਹਾਨੂੰ ਦੱਸਤਾ ਹਨਾ। ਵੈਸੇ ਤਾਂ ਸਾਰੇ ਸੂਟਾਂ ਦੇ ਦੋ ਦੋ ਕਲਰ ਹੀ ਨੇ। ਇੱਕ ਸੂਟ ਇਹ ਵਾਲਾ ਡੱਬੀ ਵਾਲਾ ਚੈੱਕਾਂ ਵਾਲਾ ਸਿੰਗਲ ਕਲਰ ਹੈ। ਤੁਸੀਂ ਦੇਖੋ ਵੀ ਜੇ ਤੁਸੀਂ ਇਹ ਸੂਟ ਜਿੰਨੇ ਵੀ ਭੈਣਾਂ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰਕੇ ਸੂਟ ਬੁੱਕ ਕਰ ਲੈਣਗੀਆਂ, ਉਹਨਾਂ ਦੇ ਸੂਟ ਜਲਦੀ ਮਿਲ ਜਾਣਗੇ ਜੀ। ਪਤਾ ਹੁਣ ਇਹ ਆਪਾਂ ਨੇ ਆਫਰ ਦੇ ਵਿੱਚ ਰੱਖੇ ਨੇ ਜੀ, ਬਾਅਦ ਦੇ ਵਿੱਚ ਸੇਮ ਸੂਟ ਮਿਲਣਾ ਨਾ ਮਿਲਣਾ ਬਹੁਤ ਮੁਸ਼ਕਲ ਹੋ ਜਾਂਦਾ, ਆਪਾਂ ਕੁਝ ਕਹਿ ਨਹੀਂ ਸਕਦੇ। ਚਲੋ ਜੀ, ਆਪਣੀ ਵੀਡੀਓ ਲੰਬੀ ਹੋ ਗਈ, ਇਸ ਕਰਕੇ ਗਰਮੀ ਬਹੁਤ ਹੋਈ ਪਈ ਹੈ, ਮੈਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ ਇੱਥੇ ਵੜਦੀ ਨੂੰ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਜਲਦੀ ਤੋਂ ਜਲਦੀ ਆਪਣਾ ਆਰਡਰਸ ਕਰੋ ਤੇ ਸੂਟ ਬੁੱਕ ਕਰੋ। ਅਸੀਂ ਤੀਆਂ ਰੱਖੜੀਆਂ ਆਉਂਦੀਆਂ ਨੇ, ਉਦੋਂ ਤੱਕ ਤੁਹਾਡੇ ਸੂਟ ਸਟਿਚਿੰਗ ਹੋ ਜਾਣਗੇ ਜੀ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।